ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਤੁਹਾਡੇ ਨਾਲ ਨਿਧੀ ਝਾ। ਅੱਜ ਪੰਜਾਬ ਦੀ ਜਨਤਾ ਨੂੰ ਵੱਡਾ ਤੋਹਫਾ ਦਿੱਤਾ ਗਿਆ ਹੈ। ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਪੰਜਾਬ ਦੀ ਜਨਤਾ ਨੂੰ ਅੱਜ ਇੱਕ ਵੱਡਾ ਤੋਹਫਾ ਦਿੱਤਾ ਗਿਆ ਹੈ। ਸਿਹਤ ਨਾਲ ਜੁੜੀ ਖਬਰ ਹੈ, ਜਨਤਾ ਦੀ ਸਿਹਤ ਨਾਲ ਜੁੜੀ ਖਬਰ ਹੈ। ਪੰਜਾਬ ਦੀ ਜਨਤਾ ਨੂੰ ਹੁਣ 10 ਲੱਖ ਰੁਪਏ ਤੱਕ ਦਾ ਇਲਾਜ ਹੁਣ ਮੁਫਤ ਮਿਲੇਗਾ। ਅੱਜ ਚੰਡੀਗੜ੍ਹ ਦੇ ਵਿੱਚ CM ਮਾਨ ਦੇ ਵੱਲੋਂ Mukhmantri Sehat Bima Yojana ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਵੀ ਉੱਥੇ ਮੌਜੂਦ ਰਹੇ, ਜਨਤਾ ਨੂੰ ਸੰਬੋਧਨ ਕੀਤਾ। CM ਮਾਨ ਨੇ ਵੀ ਜਨਤਾ ਨੂੰ ਸੰਬੋਧਨ ਕੀਤਾ ਤੇ ਹੋਰ ਵੀ ਕਈ ਗੱਲਾਂ ਹੋਈਆਂ ਉੱਥੇ। ਅੱਜ ਮੇਰੇ ਨਾਲ ਮੇਰੇ ਸਹਿਯੋਗੀ ਸਿਮਰਨ ਕੌਰ ਮੌਜੂਦ ਨੇ, ਉਹਨਾਂ ਤੋਂ ਪੁੱਛਦੇ ਹਾਂ ਕੀ ਹੈ ਆਖਿਰ ਇਹ ਯੋਜਨਾ, ਕਿਸ ਤਰੀਕੇ ਨਾਲ ਲੋਕਾਂ ਨੂੰ ਇਸ ਦਾ ਲਾਭ ਮਿਲ ਸਕਦਾ ਹੈ।
ਜੀ, ਤੇ ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਨਿਧੀ, ਯਕੀਨੀ ਤੌਰ ਤੇ ਪੰਜਾਬ ਦੇ ਲੋਕਾਂ ਦੇ ਲਈ ਇੱਕ ਬਹੁਤ ਹੀ ਵੱਡਾ ਤੋਹਫਾ ਹੈ ਜਿਹੜਾ ਪੰਜਾਬ ਸਰਕਾਰ ਨੇ ਉਹਨਾਂ ਨੂੰ ਦਿੱਤਾ ਹੈ, ਕਿਉਂਕਿ ਅਕਸਰ ਦੇਖਿਆ ਜਾਂਦਾ ਰਿਹਾ ਕਿ ਇਲਾਜ ਦੇ ਅਭਾਵ 'ਚ ਜੇ ਆਪਾਂ ਪੰਜਾਬ ਦੀ ਨਾ ਗੱਲ ਕਰੀਏ, ਆਲ ਓਵਰ ਇੰਡੀਆ ਦੀ ਗੱਲ ਕਰੀਏ, ਤਾਂ ਬਹੁਤ ਸਾਰੀ ਨਿਊਜ਼ ਤੁਸੀਂ ਵੀ ਦੇਖੀ ਹੋਊਗੀ ਕਿ ਹਸਪਤਾਲ ਦੇ ਬਾਹਰ ਦਮ ਤੋੜਤਾ, ਇਲਾਜ ਨਾ ਮਿਲਣ ਦੀ ਵਜ੍ਹਾ ਦੇ ਨਾਲ ਮੌਤ ਹੋ ਗਈ। ਤੇ ਕਿਉਂ ਗਰੀਬ ਪਰਿਵਾਰ ਜਿਹੜੇ ਨੇ, ਕੋਈ ਗੰਭੀਰ ਬਿਮਾਰੀ ਜੇ ਕਿਸੇ ਨੂੰ ਹੋ ਜਾਂਦੀ ਹੈ ਤੇ ਉਸ ਦਾ ਇਲਾਜ ਨਹੀਂ ਕਰਵਾ ਪਾਉਂਦੇ ਤੇ ਕਿਸੇ ਨਾ ਕਿਸੇ ਦੀ ਜਾਨ ਗਵਾਉਣੀ ਪੈਂਦੀ ਹੈ ਪਰਿਵਾਰ ਦੇ ਵਿੱਚੋਂ। ਲੇਕਿਨ ਪੰਜਾਬ ਸਰਕਾਰ ਨੇ ਹਮੇਸ਼ਾ ਹੀ ਸਿਹਤ ਸੁਵਿਧਾ ਤੇ ਕੰਮ ਕੀਤਾ। ਪਹਿਲਾਂ ਜੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ ਤਾਂ ਮੁਹੱਲਾ ਕਲੀਨਿਕ ਖੋਲ੍ਹੇ ਗਏ ਤਾਂ ਕਿ ਆਮ ਜਨਤਾ ਜਿਹੜੀ ਹੈ ਉਹਨਾਂ ਨੂੰ ਮੁਫਤ ਇਲਾਜ ਮਿਲ ਸਕੇ, ਭਾਵੇਂ ਉਹ ਛੋਟੀਆਂ ਬਿਮਾਰੀਆਂ ਦਾ ਸੀ, ਉੱਥੇ ਟੈਸਟ ਵੀ ਮੁਫਤ ਕੀਤੇ ਜਾਂਦੇ ਸੀ, ਦਵਾਈਆਂ ਵੀ ਮੁਫਤ ਦਿੱਤੀਆਂ ਜਾਂਦੀਆਂ ਸੀ। ਫਿਰ ਹਸਪਤਾਲਾਂ ਨੂੰ ਅਪਗ੍ਰੇਡ ਕੀਤਾ ਗਿਆ ਤੇ ਹੁਣ ਸਿਹਤ ਸੁਵਿਧਾਵਾਂ ਦੇ ਨਾਲ ਲੱਗਦੀ ਇੱਕ ਸਕੀਮ ਲਾਂਚ ਕੀਤੀ ਗਈ ਹੈ, Mukhmantri Sehat Bima Yojana. ਇਸ ਦੇ ਤਹਿਤ 10 ਲੱਖ ਰੁਪਏ ਦਾ sehat bima yojana ਦੇ ਤਹਿਤ ਇਲਾਜ ਪੰਜਾਬ ਦੇ ਕਿਸੇ ਵੀ ਹਸਪਤਾਲ ਵਿੱਚ ਕਰਵਾਇਆ ਜਾ ਸਕੇਗਾ। ਯਾਨੀ ਕਿ ਜੇ ਕੋਈ ਗੰਭੀਰ ਬਿਮਾਰੀ ਕਿਸੇ ਪਰਿਵਾਰ ਦੇ ਮੈਂਬਰ ਨੂੰ ਹੋ ਜਾਂਦੀ ਹੈ ਤੇ ਹੁਣ ਪੰਜਾਬ ਦੇ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। Mukhmantri Sehat Bima Yojana ਦੇ ਤਹਿਤ ਗੰਭੀਰ ਬਿਮਾਰੀ ਦਾ ਵੀ ਇਲਾਜ, 10 ਲੱਖ ਤੱਕ ਦਾ ਇਲਾਜ ਤੁਸੀਂ ਪੰਜਾਬ ਦੇ ਕਿਸੇ ਵੀ ਹਸਪਤਾਲ 'ਚ ਕਰਵਾ ਸਕਦੇ ਹੋ। ਵੱਡੀ ਗੱਲ ਇਹ ਹੈ ਕਿ ਇਸ ਵਿੱਚ ਤੁਹਾਨੂੰ ਕੋਈ ਵੀ ਵੱਖਰਾ ਕਾਰਡ ਬਣਾਉਣ ਦੀ ਲੋੜ ਨਹੀਂ ਹੈ, ਨਾ ਤੁਹਾਨੂੰ ਕੋਈ BPL card show ਕਰਨ ਦੀ ਲੋੜ ਹੈ। ਮਤਲਬ ਕਿਸੇ ਵੀ ਵਰਗ ਵਿੱਚ ਤੁਸੀਂ ਆਉਂਦੇ ਹੋ ਤੇ ਤੁਸੀਂ ਇਸ ਯੋਜਨਾ ਦਾ ਲਾਭ ਲੈ ਸਕਦੇ ਹੋ। ਸਿਰਫ ਤੁਹਾਨੂੰ ਆਪਣਾ ਵੋਟਰ ਕਾਰਡ ਜਾਂ ਫਿਰ ਆਪਣਾ ਆਧਾਰ ਕਾਰਡ ਦਿਖਾਉਣਾ ਪਏਗਾ, ਜਿਸ ਤੇ ਤੁਹਾਡਾ ਜਿਹੜਾ ਐਡਰੈਸ ਹੈ ਉਹ ਪੰਜਾਬ ਦਾ ਹੋਣਾ ਚਾਹੀਦਾ, ਤੁਸੀਂ ਪੰਜਾਬ ਦੇ ਵਸਨੀਕ ਹੋਣੇ ਚਾਹੀਦੇ ਹੋ। ਤੇ ਇਸ ਯੋਜਨਾ ਦੇ ਤਹਿਤ ਤੁਹਾਡੇ ਪਰਿਵਾਰ 'ਚ ਕਿਸੇ ਨੂੰ ਵੀ ਜੇ ਕੋਈ ਗੰਭੀਰ ਬਿਮਾਰੀ ਹੁੰਦੀ ਹੈ, ਪੰਜਾਬ ਦੇ ਕਿਸੇ ਵੀ ਪ੍ਰਾਈਵੇਟ ਜਾਂ ਫਿਰ ਸਰਕਾਰੀ ਹਸਪਤਾਲ 'ਚ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ।
ਜੀ, ਕਿਹਾ ਇਹ ਵੀ ਜਾ ਰਿਹਾ ਹੈ ਕਿ 65 ਲੱਖ ਲੋਕਾਂ ਨੂੰ ਇਸ ਦਾ ਲਾਭ ਮਿਲੂਗਾ ਤੇ ਨਾਲ ਹੀ 10 ਲੱਖ ਦਾ ਤਾਂ ਹੈ ਹੀ ਹੈ ਕਿ ਇਲਾਜ ਮੁਫਤ ਮਿਲੇਗਾ, 65 ਲੱਖ ਪਰਿਵਾਰਾਂ ਨੂੰ ਇਸ ਦਾ ਲਾਭ ਮਿਲ ਸਕੇਗਾ, ਪੰਜਾਬ ਦੇ ਪਰਿਵਾਰਾਂ ਨੂੰ। ਤੇ 2 ਅਕਤੂਬਰ ਤੋਂ ਕਿਹਾ ਜਾ ਰਿਹਾ ਇਸ ਦਾ ਰਜਿਸਟ੍ਰੇਸ਼ਨ ਸਟਾਰਟ ਹੋ ਜਾਵੇਗਾ। ਤੇ ਹੁਣ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਸੋਚਣ ਦੀ ਲੋੜ ਨਹੀਂ ਪਊਗੀ, ਕਿਉਂਕਿ ਜਿਹੜੇ ਬਜ਼ੁਰਗ ਹੁੰਦੇ ਨੇ ਘਰ ਦੇ, ਕਹਿੰਦੇ ਮੈਂ ਇਲਾਜ ਨਹੀਂ ਕਰਾਉਣਾ, ਪੈਸੇ ਵੇਸਟ ਨੇ, 1-2 ਸਾਲ ਹੋਰ ਜੀਣਾ ਮੈਂ, ਬਾਅਦ ਚ ਮਰ ਹੀ ਜਾਣਾ ਵਾ, ਇਲਾਜ ਤਾਂ ਕਰਾਣਾ ਨਹੀਂ। CM ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਹੁਣ ਤੁਹਾਨੂੰ ਸੋਚਣ ਦੀ ਲੋੜ ਨਹੀਂ ਪਊਗੀ, ਜਿਹੜੇ ਬਜ਼ੁਰਗ ਨੇ ਉਹਨਾਂ ਦਾ ਇਲਾਜ ਹੁਣ ਹੋ ਜਾਵੇਗਾ। ਇਹ ਕਹੀਏ ਕਿ ਹੁਣ ਇਲਾਜ ਦਾ ਰਾਹ ਸੌਖਾ ਹੋ ਗਿਆ।
ਬਿਲਕੁਲ ਸੌਖਾ ਹੋ ਗਿਆ ਔਰ ਯਕੀਨੀ ਤੌਰ ਤੇ, ਕਿਉਂਕਿ ਜੇ ਬਜ਼ੁਰਗਾਂ ਦੀ ਗੱਲ ਕਰੀਏ ਤੇ ਜਿਹੜੀ ਸਿਹਤ ਬੀਮਾ ਕੰਪਨੀਆਂ ਨੇ, ਉਹ ਵੀ ਇੱਕ ਲਿਮਿਟ ਤੋਂ ਬਾਅਦ ਲੋਕਾਂ ਦਾ ਬੀਮਾ ਕਰਨਾ ਬੰਦ ਕਰ ਦਿੰਦੇ ਨੇ, ਕਿਉਂਕਿ ਪਤਾ ਹੈ ਕਿ ਉਮਰ ਹੋ ਗਈ ਹੈ 60 ਜਾਂ 60 ਪਲੱਸ ਕਿਸੇ ਦੀ ਉਮਰ ਹੈ, ਤਾਂ ਇਹਨਾਂ ਨੂੰ ਕੋਈ ਨਾ ਕੋਈ ਗੰਭੀਰ ਬਿਮਾਰੀ ਲੱਗ ਜਾਏਗੀ ਤੇ ਫਿਰ ਬੀਮਾ ਕੰਪਨੀਆਂ ਨੂੰ ਉਸ ਦਾ ਓਨਾ ਫਾਇਦਾ ਨਹੀਂ ਮਿਲੇਗਾ। ਤਾਂ ਕਰਕੇ ਉਹ 60 ਪਲੱਸ ਲੋਕਾਂ ਦੇ ਬੀਮੇ ਨਹੀਂ ਕਰਦੀਆਂ ਸੀਗੀਆਂ। ਇਸੇ ਕਰਕੇ ਬਹੁਤ ਸਾਰੇ ਲੋਕ ਅਜਿਹੇ ਸੀਗੇ ਜੋ ਬਜ਼ੁਰਗ ਅਵਸਥਾ ਵਿੱਚ ਕਿਸੇ ਗੰਭੀਰ ਬਿਮਾਰੀ ਨਾਲ ਗ੍ਰਸਤ ਹੋ ਜਾਂਦੇ ਸੀ, ਉਹਨਾਂ ਨੂੰ ਇਲਾਜ ਨਹੀਂ ਸੀ ਮਿਲ ਪਾਉਂਦਾ ਤੇ ਅਨਫੋਰਚੂਨੇਟਲੀ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪੈਂਦੀ ਸੀ। ਤੇ ਇਸੇ ਕਰਕੇ ਲੋਕਾਂ ਦੀ ਜਾਨ ਦੀ ਕੀਮਤ ਸਮਝਦੇ ਹੋਏ ਇੱਕ ਵੱਡੀ ਪਹਿਲ ਕੀਤੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ। 65 ਲੱਖ ਪਰਿਵਾਰਾਂ ਨੂੰ ਇਸ ਦਾ ਲਾਭ ਮਿਲੇਗਾ ਤੇ ਇਹ ਵੀ ਦੱਸਿਆ ਗਿਆ ਕਿ ਜੇ ਕੋਈ BPL ਪਰਿਵਾਰ ਹੈ ਜੋ ਕਿ ਆਲਰੇਡੀ ਕਿਸੇ ਸਰਕਾਰੀ ਕੇਂਦਰੀ ਯੋਜਨਾ ਦਾ ਲਾਭ ਲੈ ਰਿਹਾ, ਉਹਨਾਂ ਨੂੰ ਵੀ ਡਰਨ ਦੀ ਲੋੜ ਨਹੀਂ ਹੈ। ਉਹਨਾਂ ਨੂੰ ਵੀ ਇਸ CM sehat bima yojana ਦੇ ਤਹਿਤ 10 ਲੱਖ ਦਾ ਮੁਫਤ ਇਲਾਜ ਦਿੱਤਾ ਜਾਏਗਾ ਤੇ ਜਿਹੜੀ ਵੀ ਕੋਈ ਕੇਂਦਰੀ ਯੋਜਨਾ ਦਾ ਲਾਭ ਉਹ ਆਲਰੇਡੀ ਲੈ ਰਹੇ ਨੇ, ਉਹ ਵੀ ਉਹਨਾਂ ਨੂੰ ਮਿਲਦਾ ਰਹੇਗਾ। ਯਾਨੀ ਕਿ ਇਹਦੇ 'ਚ ਕੋਈ ਕਲੈਸ਼ ਨਹੀਂ ਹੈ ਕਿ ਜੇ ਤੁਸੀਂ ਕੇਂਦਰ ਦੀ ਸੁਵਿਧਾ ਲੈ ਰਹੇ ਹੋ ਤੇ ਤੁਹਾਨੂੰ ਸੂਬੇ ਦੀ ਸੁਵਿਧਾ ਨਹੀਂ ਮਿਲੇਗੀ। ਤੇ ਇਹ ਬਹੁਤ ਹੀ ਵੱਡਾ ਉਪਰਾਲਾ ਹੈ। ਤੇ ਸਿਹਤ ਦੀ ਜੇ ਗੱਲ ਕਰੀਏ ਤੇ ਸਿਹਤ ਨੂੰ ਲੈ ਕੇ ਪੰਜਾਬ ਸਰਕਾਰ ਹਮੇਸ਼ਾ ਹੀ ਅਗਰਸਰ ਰਹੀ ਹੈ। ਮੁਹੱਲਾ ਕਲੀਨਿਕ ਵੀ ਖੋਲ੍ਹੇ ਗਏ ਤੇ ਫਰਿਸ਼ਤੇ ਸਕੀਮ ਵੀ ਇੱਕ ਲਾਂਚ ਕੀਤੀ ਗਈ ਸੀ, ਜਿਸ ਦੇ ਤਹਿਤ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਕਿਸੇ ਦਾ ਐਕਸੀਡੈਂਟ ਹੁੰਦਾ ਸੜਕ ਤੇ, ਤੇ ਉਹਨੂੰ ਜੋ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ ਤੇ ਉਸ ਐਕਸੀਡੈਂਟ 'ਚ ਜਿਹੜਾ ਜ਼ਖਮੀ ਹੈ ਉਸ ਨੂੰ ਫ੍ਰੀ ਇਲਾਜ ਦਿੱਤਾ ਜਾਂਦਾ ਹੈ। ਤੇ ਉਹਦੇ 'ਚ ਤਾਂ ਇੱਕ ਕੰਡੀਸ਼ਨ ਸੀਗੀ ਕਿ ਜਿਹੜੇ ਹਸਪੀਟਲਸ ਇਸ ਯੋਜਨਾ ਦੇ ਤਹਿਤ ਰਜਿਸਟਰਡ ਨੇ, ਸਿਰਫ ਉਹਨਾਂ 'ਚ ਹੀ ਇਲਾਜ ਕਰਵਾਇਆ ਜਾਂਦਾ ਸੀਗਾ। ਲੇਕਿਨ CM sehat bima yojana ਦੇ ਵਿੱਚ ਕਿਸੇ ਵੀ ਹਸਪਤਾਲ 'ਚ ਤੁਸੀਂ ਇਲਾਜ ਕਰਵਾ ਸਕਦੇ ਹੋ। 2 ਤਰੀਕ ਨੂੰ ਇਹ ਯੋਜਨਾ ਜਿਹੜੀ ਹੈ ਉਹ ਲਾਂਚ ਕਰ ਦਿੱਤੀ
2 ਅਕਤੂਬਰ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਵੇਗਾ ਇਸ ਦਾ। ਪੰਜਾਬ ਦੇ ਕਿਸੇ ਵੀ ਹਸਪਤਾਲ ਦੇ ਵਿੱਚ ਤੁਸੀਂ ਇਲਾਜ ਕਰਵਾ ਸਕਦੇ ਹੋ, 10 ਲੱਖ ਰੁਪਏ ਤੱਕ ਦਾ ਇਲਾਜ ਤੁਹਾਨੂੰ ਮੁਫਤ ਮਿਲੂਗਾ। ਤੇ ਦੂਜੀ ਜੇ ਗੱਲ ਕਰੀਏ ਮੈਡਮ ਕੇਂਦਰ ਦੀ ਯੋਜਨਾ ਬਾਰੇ, ਕੇਂਦਰ ਦੀ ਯੋਜਨਾ ਇੱਕ ਆਯੁਸ਼ਮਾਨ ਕਾਰਡ ਵੀ ਲਾਂਚ ਕੀਤਾ ਗਿਆ ਕੇਂਦਰ ਦੇ ਵੱਲੋਂ, ਫਿਲਹਾਲ ਉਹ ਪੰਜਾਬ 'ਚ ਨਹੀਂ ਚੱਲ ਰਿਹਾ, ਪਰ ਕੀ ਆਯੁਸ਼ਮਾਨ ਕਾਰਡ ਦੇ ਵਿੱਚ ਕਿੰਨਾ ਲਿਮਿਟ ਹੈ ਤੇ ਕਿਹੜੇ ਕਿਹੜੇ ਲੋਕਾਂ ਨੂੰ ਫਾਇਦਾ ਹੋ ਸਕਦਾ?
ਆਯੁਸ਼ਮਾਨ ਕਾਰਡ 'ਚ BPL ਪਰਿਵਾਰਾਂ ਵਾਸਤੇ ਇਹ ਯੋਜਨਾ ਕੇਂਦਰ ਨੇ ਲਿਆਂਦੀ ਸੀ। ਆਯੁਸ਼ਮਾਨ ਕਾਰਡ ਜਿਹੜਾ ਉਹ 5 ਲੱਖ ਦਾ ਇਲਾਜ BPL ਪਰਿਵਾਰਾਂ ਨੂੰ ਮੁਫਤ ਦਿੱਤਾ ਜਾਂਦਾ, ਲੇਕਿਨ ਇਹਦੇ 'ਚ ਵੀ ਲਿਮਿਟੇਸ਼ਨ ਹੈ ਕਿ ਜਿਹੜੇ ਹਸਪੀਟਲ ਰਜਿਸਟਰਡ ਨੇ ਆਯੁਸ਼ਮਾਨ ਕਾਰਡ ਯੋਜਨਾ ਦੇ ਤਹਿਤ, ਸਿਰਫ ਉਹਨਾਂ ਵਿੱਚ ਹੀ ਇਲਾਜ ਕੀਤਾ ਜਾਂਦਾ ਰਹੇਗਾ। ਤੇ ਉਹ ਵੀ ਦੇਖਿਆ ਜਾਂਦਾ ਰਿਹਾ ਹੈ ਕਿ ਹਸਪੀਟਲ ਦੀ ਗਿਣਤੀ ਘੱਟ ਹੈ, ਮਰੀਜ਼ਾਂ ਦੀ ਗਿਣਤੀ ਜ਼ਿਆਦਾ ਹੈ, ਤਾਂ ਕਰਕੇ ਬਹੁਤ ਸਾਰੇ ਲੋਕਾਂ ਨੂੰ ਆਯੁਸ਼ਮਾਨ ਯੋਜਨਾ ਦਾ ਲਾਭ ਓਨਾ ਨਹੀਂ ਮਿਲ ਪਾਉਂਦਾ ਜਿੰਨਾ ਕਿ ਵਾਅਦਾ ਕੀਤਾ ਗਿਆ ਸੀਗਾ, ਕਿਉਂਕਿ ਜਨਸੰਖਿਆ ਬਹੁਤ ਜ਼ਿਆਦਾ ਤੇ ਹਸਪੀਟਲ ਉਸ ਹਿਸਾਬ ਨਾਲ ਬਹੁਤ ਘੱਟ ਨੇ। ਤੇ ਇਹਦੇ ਵਿੱਚ ਵੀ ਆਯੁਸ਼ਮਾਨ ਯੋਜਨਾ ਦੇ ਵਿੱਚ ਜਿਹੜੇ ਰਜਿਸਟਰਡ ਹਸਪੀਟਲ ਉਹਨਾਂ ਦੀ ਗਿਣਤੀ ਹੋਰ ਵੀ ਜ਼ਿਆਦਾ ਘੱਟ ਹੈ। ਤਾਂ ਕਰਕੇ ਭਾਵੇਂ ਯੋਜਨਾ ਜ਼ਰੂਰ ਲਿਆਂਦੀ ਗਈ ਸੀ ਲੋਕਾਂ ਦੀ ਸੁਵਿਧਾ ਵਾਸਤੇ, ਲੇਕਿਨ ਉਸ ਦਾ ਲਾਭ ਹਰ ਕਿਸੇ ਨੂੰ ਨਹੀਂ ਸੀ ਮਿਲ ਪਾ ਰਿਹਾ। ਲੇਕਿਨ Mukhmantri Sehat Bima Yojana ਜਿਹੜੀ ਪੰਜਾਬ 'ਚ ਲਾਂਚ ਕਰਨ ਦੀ ਗੱਲ ਕੀਤੀ ਗਈ ਹੈ 2 ਅਕਤੂਬਰ ਤੋਂ। ਯਕੀਨੀ ਤੌਰ ਤੇ ਇੱਕ ਬੜਾ ਹੀ ਚੰਗਾ ਉਪਰਾਲਾ ਤੇ ਸਭ ਤੋਂ ਵੱਡੀ ਗੱਲ ਮੈਨੂੰ ਇਹਦੀ ਇਹ ਲੱਗੀ ਹੈ ਕਿ ਇਹਦੇ ਵਾਸਤੇ ਤੁਹਾਨੂੰ ਸਪੈਸ਼ਲ ਕੋਈ ਆਪਣਾ ਇਨਕਮ ਦਾ ਸਰਟੀਫਿਕੇਟ, ਕੋਈ BPL certificate, ਕੋਈ ਟੈਕਸ ਸਰਟੀਫਿਕੇਟ, ਕੁਝ ਦੱਸਣ ਦੀ ਲੋੜ ਨਹੀਂ ਹੈ, ਕੁਝ ਵੀ ਦੇਣ ਦੀ ਲੋੜ ਨਹੀਂ ਹੈਗੀ ਵੀ ਤੁਹਾਨੂੰ ਇਹ ਨਹੀਂ ਸ਼ੋਅ ਕਰਨਾ ਵੀ ਤੁਸੀਂ ਗਰੀਬ ਹੋ ਤਾਂ ਹੀ ਤੁਹਾਨੂੰ ਮੁਫਤ ਇਲਾਜ ਚਾਹੀਦਾ ਹੈ। ਕਿਸੇ ਵੀ ਪਰਿਵਾਰ ਦੇ ਮੈਂਬਰ ਨੂੰ ਕੋਈ ਵੀ ਗੰਭੀਰ ਬਿਮਾਰੀ ਹੈ, ਹਰ ਕਿਸੇ ਨੂੰ ਸਿਰਫ ਵੋਟਰ ID card ਤੁਹਾਡਾ, ਆਧਾਰ ਕਾਰਡ ਪੰਜਾਬ ਦੇ ਐਡਰੈਸ ਤੇ ਹੋਣਾ ਚਾਹੀਦਾ ਹੈ ਤੇ ਪੰਜਾਬ ਦੇ ਵਸਨੀਕ ਤੁਸੀਂ ਹੋਣੇ ਚਾਹੀਦੇ ਹੋ ਤੇ ਕਿਸੇ ਵੀ ਹਸਪੀਟਲ 'ਚ ਤੁਹਾਨੂੰ 10 ਲੱਖ ਤੱਕ ਦਾ ਮੁਫਤ ਇਲਾਜ ਮਿਲੇਗਾ।
ਜੀ, ਪੰਜਾਬ ਦੀ ਜਨਤਾ ਲਈ ਇਹ ਵੱਡੀ ਖੁਸ਼ਖਬਰੀ ਹੈ ਤੇ ਸਿਹਤ ਨੂੰ ਬਹੁਤ ਜ਼ਿਆਦਾ ਟੈਨਸ਼ਨ ਦੀ ਲੋੜ ਲੈਣ ਦੀ ਲੋੜ ਨਹੀਂ ਹੈ। ਜੇ ਤੁਹਾਡੀ ਸਿਹਤ ਖਰਾਬ ਹੈ, ਜੇ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਨੂੰ ਵੀ ਸਿਹਤ ਨਾਲ ਜੁੜੀ ਕੋਈ ਵੀ ਪ੍ਰੋਬਲਮ ਹੈ, ਤਾਂ 2 ਅਕਤੂਬਰ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਵੇਗਾ। ਇਸ ਬੀਮਾ ਦਾ ਲਾਭ ਤੁਸੀਂ ਲੈ ਸਕਦੇ ਹੋ। ਫਿਲਹਾਲ ਦੇ ਲਈ ਅੱਜ ਦੇ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ News State Punjab ਹਰਿਆਣਾ ਹਿਮਾਚਲ। ਧੰਨਵਾਦ।